ਖਾਲਸਾ ਪੰਥ ਵਿੱਚ ਮੁਤਵਾਜੀ ਜਥੇਦਾਰ ਦੇ ਨਾਂ ਵਜੋਂ ਜਾਣੇ ਜਾਣ ਵਾਲੇ ਧਿਆਨ ਸਿੰਘ ਮੰਡ ਹੁਣ ਇੱਕ ਵੱਡਾ ਫੈਸਲਾ ਲੈ ਚੁੱਕੇ ਨੇ। ਧਿਆਨ ਸਿੰਘ ਮੰਡ ਦੇ ਬਿਆਨਾਂ ਦੇ ਵਿੱਚੋਂ ਸਿਆਸਤ ਝਲਕਣ ਲੱਗ ਗਈ ਹੈ। ਮੁਤਵਾਜੀ ਜਥੇਦਾਰ ਅਖਵਾਉਂਦੇ ਨੇ ਔਰ ਲੰਘੇ ਦਿਨਾਂ ਦੇ ਵਿੱਚ ਤਾਂ ਇੱਕ ਵਾਰ ਵੀਡੀਓ ਐਂ ਦੀ ਵੀ ਸਾਹਮਣੇ ਆ ਗਈ ਸੀ ਜਿਹਦੇ ਵਿੱਚ ਉਹਨਾਂ ਨੇ ਸੀਐਮ ਭਗਵੰਤ ਮਾਨ ਨੂੰ ਹੀ ਤਨਖਾਹੀਆ ਕਰਾਰ ਕਰ ਦਿੱਤਾ ਸੀ, ਪਰ ਉਸ ਤੋਂ ਬਾਅਦ ਗੱਲ ਕੁਝ ਬਣੀ ਨਹੀਂ, ਨਾ ਹੀ ਕੋਈ ਰਿਪਲਾਈ ਉਹਨਾਂ ਨੂੰ ਮਿਲਿਆ ਤੇ ਉਹ ਵੀ ਉਸੇ ਤਰ੍ਹਾਂ ਚੁੱਪ ਚਪੀਤੇ ਬਹਿ ਗਏ। ਖੈਰ, ਮੁਤਵਾਜੀ ਜਥੇਦਾਰ ਦੁਬਾਰਾ ਭੜਕੇ ਨੇ, ਪਰ ਕਿਹੜੀ ਗੱਲ ਤੇ? ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ। ਨਾ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ, ਸਗੋਂ ਬਾਕੀ ਸਰਕਾਰਾਂ ਨੂੰ ਵੀ, ਲੰਘੀਆਂ ਸਰਕਾਰਾਂ ਨੂੰ ਘੇਰਿਆ, ਭਾਵੇਂ ਉਹ ਕੇਂਦਰ ਦੀ ਬੀਜੇਪੀ ਸਰਕਾਰ ਹੋਵੇ, ਭਾਵੇਂ ਉਹ ਲੰਘੀ ਕਾਂਗਰਸ ਦੀ ਸਰਕਾਰ ਹੋਵੇ, ਉਹਨਾਂ ਨੂੰ ਘੇਰਿਆ, ਪੰਜਾਬ ਦੇ ਅੰਦਰ ਬਣੀਆਂ ਸਰਕਾਰਾਂ ਨੂੰ ਘੇਰਿਆ ਔਰ ਉਸੇ ਘੇਰ ਘੇਰਾਅ ਦੇ ਵਿੱਚ ਇੱਕ ਵੱਡਾ ਬਿਆਨ ਦੇ ਗਏ, ਇੱਕ ਪਾਸੇ ਵੱਲ ਨੂੰ ਝੁਕਾਅ ਦਿਖਾ ਗਏ ਆਪਣਾ। ਮੁਤਵਾਜੀ ਜਥੇਦਾਰ ਦਾ ਝੁਕਾਅ ਸਿਮਰਨਜੀਤ ਸਿੰਘ ਮਾਨ, ਜਿਹੜੇ ਸੰਗਰੂਰ ਤੋਂ ਐਮਪੀ ਰਹੇ ਨੇ, ਦੁਬਾਰਾ ਉਸੇ ਥਾਂ ਤੋਂ ਚੋਣ ਲੜਨ ਲਈ ਤਿਆਰ ਨੇ, ਉਧਰ ਵੱਲ ਨੂੰ ਝੁਕਾਅ ਦਿਖਾ ਗਏ ਨੇ। ਮੁਤਵਾਜੀ ਜਥੇਦਾਰ ਸਿਮਰਨਜੀਤ ਸਿੰਘ ਮਾਨ ਦਾ ਪੱਖ ਪੂਰ ਗਏ ਨੇ। ਹਾਲਾਂਕਿ ਸਿਮਰਨਜੀਤ ਸਿੰਘ ਮਾਨ ਦੀ ਕਾਰਗੁਜ਼ਾਰੀ ਉੱਤੇ ਸਵਾਲ ਚੁੱਕਣ ਵਾਲਿਆਂ ਦੀ ਗਿਣਤੀ ਦੇ ਵਿੱਚ ਕੋਈ ਘਾਟ ਨਹੀਂ ਹੈ। ਹਾਲਾਂਕਿ ਲਗਾਤਾਰ ਸਿਮਰਨਜੀਤ ਸਿੰਘ ਮਾਨ ਨੂੰ ਕੀਤੇ ਕੰਮਾਂ ਦੇ ਬਾਬਤ ਕਟਹਿਰੇ ਵਿੱਚ ਖੜਾ ਕੀਤਾ ਜਾ ਸਕਦਾ ਆ, ਕੀਤਾ ਜਾਂਦਾ ਵੀ ਹੈ, ਪਰ ਉਸੇ ਗੱਲ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਦਾ ਹੱਕ ਪੂਜਣ ਔਰ ਉਹਨਾਂ ਦੀ ਸਪੋਰਟ ਕਰਨ ਮੁਤਵਾਜੀ ਜਥੇਦਾਰ 9 ਬਰ 9 ਨੇ। ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਲੰਘੀਆਂ ਸਰਕਾਰਾਂ ਨੂੰ, ਮੌਜੂਦਾ ਸਰਕਾਰਾਂ ਨੂੰ ਖਰੀਆਂ ਖਰੀਆਂ ਸੁਣਾਈਆਂ, ਪਰ ਇਹਨਾਂ ਹਾਲਾਤਾਂ ਤੋਂ ਬਾਅਦ ਮੁਤਵਾਜੀ ਜਥੇਦਾਰ ਨੇ ਰੁਖ ਬਦਲ ਲਿਆ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਹੁਣ ਤੱਕ ਸੰਗਰੂਰ ਦੇ ਐਮਪੀ ਸਿਮਰਨਜੀਤ ਸਿੰਘ ਮਾਨ ਦਾ ਪੱਖ ਪੂਰ ਗਏ ਨੇ। ਸਾਰੀ ਗੱਲ ਕੀ ਹੋਈ ਹੈ, ਕਿਹਨਾਂ ਕਾਰਨਾਂ ਕਰਕੇ ਇਹ ਪੱਖ ਪੂਰਿਆ ਗਿਆ, ਆਓ ਸੁਣਾਉਂਦੇ ਹਾਂ।
ਸਾਰੀ ਪ੍ਰੈਸ ਦਾ ਮੈਂ ਬਹੁਤ ਧੰਨਵਾਦ ਕਰਦਾ ਵਾਂ ਔਰ ਸਮੁੱਚੇ ਪੰਜਾਬ ਵਾਸੀਆਂ ਨੂੰ ਤੇ ਖਾਲਸਾ ਪੰਥ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੀ ਗੈਰ ਹਾਜ਼ਰੀ ਵਿੱਚ ਐਕਟਿੰਗ ਜਥੇਦਾਰ ਹੋਣ ਦਾ ਫਰਜ਼ ਨਿਭਾਉਂਦਾ ਹੋਇਆ ਅੱਜ ਮੈਂ ਸਮੁੱਚੇ ਵੋਟਰਾਂ ਨੂੰ ਇੱਕ ਅਪੀਲ ਕਰਨ ਵਾਸਤੇ ਤੁਹਾਡੇ ਕੋਲ ਹਾਜ਼ਰ ਹੋਇਆ। ਗੱਲ ਇਸ ਤਰ੍ਹਾਂ ਹੈ ਕਿ ਪੰਜਾਬ ਦੇ ਲੋਕਾਂ ਨੇ ਵਾਰੀ-ਵਾਰੀ ਕਾਂਗਰਸ ਨੂੰ, ਬਾਦਲ ਦਲ ਨੂੰ, ਆਪ ਨੂੰ, ਬੀਜੇਪੀ ਨੂੰ ਬੜੇ ਮੌਕੇ ਦਿੱਤੇ ਨੇ ਵੋਟਾਂ ਪਾ ਕੇ ਇਨਸਾਫ ਲੈਣ ਵਾਸਤੇ, ਪਰ ਅੱਜ ਸਾਰੇ ਦੇ ਸਾਰੇ ਜਿਹੜੇ ਵੋਟਰ ਨੇ ਉਹ ਨਿਰਾਸ਼ ਨੇ, ਇੱਥੇ ਇਨਸਾਫ ਨਹੀਂ ਮਿਲਿਆ।
ਇਸ ਕਰਕੇ ਦੂਸਰੇ ਪਾਸੇ ਖਾਲਸਾ ਪੰਥ ਦੀ ਜੇ ਆਪਾਂ ਗੱਲ ਕਰਦੇ ਹਾਂ ਜਾਂ ਸਿੱਖ ਕੌਮ ਦੀ ਗੱਲ ਕਰਦੇ ਹਾਂ, ਮੋਰਚੇ ਵੀ ਬੜੇ ਵੱਡੇ ਵੱਡੇ ਲਾ ਕੇ ਵੇਖੇ ਨੇ, ਮਾਰਚ ਵੀ ਬੜੇ ਆਪਾਂ ਸਾਰਿਆਂ ਨੇ ਕੀਤੇ ਨੇ, ਮੈਮੋਰੰਡਮ ਵੀ ਆਪਾਂ ਬਹੁਤ ਦਿੱਤੇ ਨੇ, ਪਰ ਕਿਸੇ ਵੀ ਸਰਕਾਰ ਨੇ ਇਨਸਾਫ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਇਹਨਾਂ ਸਾਰਿਆਂ ਨੇ ਜਿੱਥੇ ਦੋਸ਼ੀਆਂ ਨੂੰ ਬਚਾਇਆ, ਉੱਥੇ ਰੱਜ ਕੇ ਸਿਆਸਤ ਕੀਤੀ ਹੈ। ਮੈਂ ਸਰਬੱਤ ਖਾਲਸਾ ਜਿੰਨੀਆਂ ਧਿਰਾਂ ਨੇ ਔਰ ਜਿੰਨੇ ਸਾਡੇ ਜਥੇਦਾਰ ਸਾਹਿਬਾਨ ਨੇ ਸਰਬੱਤ ਖਾਲਸਾ ਨੇ ਬਣਾਏ ਉਹਨਾਂ ਨੂੰ, ਜਿੰਨੀਆਂ ਸਿੱਖ ਸਟੂਡੈਂਟ ਫੈਡਰੇਸ਼ਨਾਂ ਨੇ ਉਹਨਾਂ ਨੂੰ, ਜਿੰਨੀਆਂ ਟਕਸਾਲਾਂ ਨੇ ਉਹਨਾਂ ਨੂੰ, ਜਿੰਨੀਆਂ ਸੰਪਰਦਾਵਾਂ ਨੇ ਉਹਨਾਂ ਨੂੰ, ਔਰ ਜਾਂ ਇਸ ਤਰ੍ਹਾਂ ਕਹਿ ਲਓ ਕਿ ਜਿਹੜੇ ਜਿਹੜੇ ਬਾਦਲ ਦਲ, ਕਾਂਗਰਸ, ਭਾਜਪਾ, ਆਪ ਦਾ ਪੰਜਾਬ ਦੇ ਵਿੱਚੋਂ ਪੱਤਾ ਸਾਫ਼ ਕਰਕੇ ਇੱਥੇ ਇਨਸਾਫ ਦਾ ਰਾਜ ਲਿਆਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ ਵਾਂ ਕਿ ਸਾਡੇ ਆਪਸ ਵਿੱਚ ਮਤਭੇਦ ਹੋ ਸਕਦੇ ਨੇ, ਸਾਡੇ ਗਿਲੇ ਸ਼ਿਕਵੇ ਵੀ ਹੋ ਸਕਦੇ ਨੇ, ਪਰ ਕਾਂਗਰਸ ਨਾਲੋਂ, ਬਾਦਲ ਨਾਲੋਂ, ਆਪ ਨਾਲੋਂ, ਭਾਜਪਾ ਨਾਲੋਂ ਅਸੀਂ ਇੱਕ ਦੂਜੇ ਦੇ ਵੱਡੇ ਦੁਸ਼ਮਣ ਨਹੀਂ। ਸੋ ਜਦੋਂ ਅਸੀਂ ਬੈਠਾਂਗੇ, ਸਾਡੇ ਅੰਦਰੂਨੀ ਮਸਲੇ ਨੇ, ਇਹ ਬੈਠ ਕੇ ਹੱਲ ਹੋ ਜਾਣਗੇ। ਇਸ ਲਈ ਮੈਂ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਦਾ ਫਰਜ਼ ਨਿਭਾਉਂਦਾ ਹੋਇਆ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਆਓ ਸਾਰੇ ਇਕੱਠੇ ਹੋ ਕੇ, ਬਹੁਤ ਸਾਰੇ ਸਾਡੇ ਵੀਰਾਂ ਨੂੰ ਇਹ ਖਦਸ਼ਾ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਨਹੀਂ ਰਹਿ ਗਿਆ, ਪੰਜਾਬ ਦੇ ਵਿੱਚ ਅਕਾਲੀ ਦਲ ਜਿਹੜਾ ਉਹ ਧੜਿਆਂ 'ਚ ਵੰਡਿਆ ਗਿਆ, ਬੜੇ ਧੜੇ ਬਣ ਗਏ ਨੇ। ਪੰਜਾਬ ਦੇ ਵਿੱਚ ਜਿਹੜੇ ਅਕਾਲੀ ਦਲ ਨੇ ਰਾਜ ਕੀਤਾ, ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਸਿਆਸਤ ਕੀਤੀ ਹੈ, ਉਹਨੇ ਦੁਸ਼ਮਣ ਨੂੰ ਬਚਾਇਆ, ਦੋਸ਼ੀ ਨੂੰ ਬਚਾਇਆ। ਸਾਰੇ ਲੋਕ ਚਾਹੁੰਦੇ ਨੇ ਕਿ ਇੱਕ ਨਵਾਂ ਅਕਾਲੀ ਦਲ ਬਣੇ ਤੇ ਫਿਰ ਪੰਥ ਚੱਲੇ। ਇਸ ਕਰਕੇ ਖੇਤਰੀ ਪਾਰਟੀ ਹੋਣਾ ਬਹੁਤ ਜ਼ਰੂਰੀ ਹੈ। ਤੇ ਮੈਂ ਜੋ ਕਹਿਣਾ ਚਾਹੁੰਦਾ ਕਿ 1994 ਵਿੱਚ ਅਕਾਲ ਤਖਤ ਸਾਹਿਬ ਤੋਂ ਇੱਕ ਅਕਾਲੀ ਦਲ ਹੋਂਦ ਵਿੱਚ ਆਇਆ। ਉਸ ਵੇਲੇ ਵੀ ਪ੍ਰਕਾਸ਼ ਸਿੰਘ ਬਾਦਲ ਉਸ ਤੋਂ ਬਾਗੀ ਹੋ ਗਿਆ ਸੀ, ਬਾਕੀ ਸਾਰਿਆਂ ਨੇ ਮੰਨ ਲਿਆ ਸੀ। ਉਹ ਅੱਜ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਰੂਪ ਦੇ ਵਿੱਚ ਸਾਹਮਣੇ, ਔਰ ਉਹ 13 ਦੀਆਂ 13 ਸੀਟਾਂ ਦੇ ਉੱਤੋਂ ਹਰਿਆਣੇ ਵਿੱਚ ਵੀ ਅਤੇ ਹੋਰ ਕਈਆਂ ਥਾਵਾਂ ਤੇ ਉਹ ਆਪਣੀ ਚੋਣ ਲੜ ਰਿਹਾ। ਸੋ ਸਾਨੂੰ ਇਹ ਜਿਹੜੇ ਵੱਡੇ ਦੁਸ਼ਮਣ ਨੇ, ਇਹਨਾਂ ਨੂੰ ਭਜਾਉਣ ਵਾਸਤੇ ਸਾਡੇ ਅੱਜ ਸਿੱਖ ਕੌਮ ਦਾ, ਸਾਰੇ ਪੰਜਾਬ ਵਾਸੀਆਂ ਦਾ ਇੱਕ ਫਰਜ਼ ਬਣਦਾ ਹੈ ਕਿ ਆਪਾਂ ਸਾਰੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ, ਉਹਦੇ ਉਮੀਦਵਾਰ ਜਿਤਾ ਕੇ, ਜਾਂ ਜਿਹੜੇ ਪੰਥਕ ਉਮੀਦਵਾਰ ਮੈਦਾਨ ਵਿੱਚ ਨੇ ਇਹਨਾਂ ਨੂੰ ਜਿਤਾ ਕੇ ਅਸੀਂ ਅਕਾਲੀ ਦਲ ਪੱਕੇ ਦੀ ਸਥਾਪਨਾ ਕਰੀਏ। ਔਰ ਦੂਸਰਾ, ਇਹ ਜਿਹੜੀਆਂ ਪੰਜਾਬ ਦੀਆਂ ਦੁਸ਼ਮਣ ਪਾਰਟੀਆਂ ਨੇ, ਜਿਹੜੀਆਂ ਵਰਗਲਾ ਕੇ ਪੰਜਾਬ ਦੇ ਵੋਟਰ ਨੂੰ ਗੁੰਮਰਾਹ ਕਰਦੀਆਂ ਨੇ ਔਰ ਉਹਦੀ ਲੁੱਟ ਖਸੁੱਟ ਕਰਦੀਆਂ ਹੈ, ਇਹਨਾਂ ਤੋਂ ਖਹਿੜਾ ਛਡਾਉਣ ਦੀ ਅੱਜ ਅਪੀਲ ਹੈ। ਮੈਂ ਦੇਸ਼ ਵਿਦੇਸ਼ ਵਿੱਚ ਵਸਦੇ ਜਿਹੜੇ ਸਿੱਖ ਨੇ, ਜਿਨ੍ਹਾਂ ਨੇ ਦੂਸਰੀਆਂ ਪਾਰਟੀਆਂ ਨੂੰ ਬਚਾਉਣ ਜਿਤਾਉਣ ਵਾਸਤੇ ਬਹੁਤ ਚੰਦੇ ਵੀ ਦਿੱਤੇ ਨੇ, ਮੈਂ ਅੱਜ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਪੰਜਾਬ ਦਾ ਫਿਕਰ ਕਰੀਏ, ਪੰਥ ਦਾ ਫਿਕਰ ਕਰੀਏ, ਗ੍ਰੰਥ ਦਾ ਫਿਕਰ ਕਰੀਏ। ਅੱਜ ਪਾਵਰ ਜਿਹੜੀ ਹੈ, ਸਾਨੂੰ ਕਿਸੇ ਦੇ ਅੱਗੇ ਧਰਨੇ ਜਾਂ ਮੋਰਚੇ ਲਾਉਣੇ ਨਾ ਪੈਣ, ਪਾਵਰ ਸਾਡੇ ਹੱਥ ਵਿੱਚ ਆਵੇ, ਅਸੀਂ ਖੁਦ ਆਪਣੇ ਫੈਸਲੇ ਕਰੀਏ ਔਰ ਅਸੀਂ ਖੁਦ ਲੋਕਾਂ ਨੂੰ ਇਨਸਾਫ ਦੇ ਕੇ ਇੱਕ ਮਾਡਲ, ਇੱਕ ਵਧੀਆ ਰਾਜ ਦਾ ਜਿਹੜਾ ਨਕਸ਼ਾ, ਅਸੀਂ ਉਹਦੀ ਤਿਆਰੀ ਕਰੀਏ।
Subscribe to One India channel and never miss an update.